ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਪਵੰਸਿਆਂ ਜੇ ਤੇਰਾ ਹਲੇ ਭਾਨੇ ਨੂੰ ਕਟਾ ਕੇ ਬਰਫ਼ ਦੀਆਂ ਸੱਲੀਆਂ ਤੇ ਲਟਾ ਕੇ ਪਾਣੀ 'ਚ ਡਬੋ ਕੇ ਤੇ ਉਹਦੀ ਵੀਡੀਓ ਬਣਾ ਬਣਾ ਕੇ ਦੇਖ ਕੇ ਹਲੇ ਤੇਰੀ ਅੰਦਰਲੀ ਜਿਹੜੀ ਪਿਆਸ ਹੈ ਨਹੀਂ 부ਜੀ ਹਲੇ ਤੇਰੇ ਅੰਦਰ ਤੜਫ ਹੈਗੀ ਆ ਜੇ ਕੋਈ ਕਸਰ ਰਹਿ ਗਈ ਆ ਮੀਪਾ ਮੇਰਾ ਘਟ ਹੋਈ ਆ ਭਾਨੇ ਦਾ ਪਰਿਵਾਰ ਵੀ ਨਹੀਂ ਬਖਸ਼ਣਾ ਤਾਂ ਭਈਆ ਭਾਨੇ ਦਾ ਭਰਾ ਮੇਰੇ ਨਾਲ ਬੈਠਾ ਹੈ ਅਮਨਾ ਅੱਜ ਜਿਹੜਾ ਮੁਕੱਦਮਾ ਮਹਾਲੀ ਥਾਣੇ 'ਚ ਹੋਇਆ ਤੇ ਜਿਹੜੇ ਮੁਕੱਦਮੇ ਦੇ ਵਿੱਚ ਭਾਨੇ ਨੂੰ ਅੱਜ ਪਟਿਆਲੇ ਜਦੋਂ ਜੇਲ੍ਹ ਛੱਡਣ ਗਏ ਆ ਜੇਲ੍ਹ ਛੱਡਣ ਤੋਂ ਬਾਅਦ ਤਾਂ ਜੇਲ੍ਹ ਤੋਂ ਪਹਿਲਾਂ ਹੀ ਜੇਲ੍ਹ ਦੇ ਬਾਰਦੀ ਉਥੋਂ ਰਿਮਾਂਡ ਜਿਹੜਾ ਲੈ ਕੇ ਮਹਾਲੀ ਜਿਹੜਾ ਲਜਾਇਆ ਗਿਆ ਤੇ ਹੁਣੇ-ਹੁਣੇ ਸਾਡੇ ਕੋਲ ਜਿਹੜੀ ਗੱਲ ਆਈ ਆ ਕਿ ਸੀਆਈ ਸਟਾਫ ਦੇ ਵਿੱਚ ਭਾਨੇ ਨੂੰ ਅੱਜ ਰਾਤ ਨੂੰ ਲੈ ਗਿਆ ਠੀਕ ਆ ਉਹਦੇ ਦਾ ਜੋ ਕਰ ਰਿਹਾ ਕਰ ਰਿਹਾ ਜੋ ਤਸ਼ੱਦਦ ਢਾ ਰਿਹਾ ਜੋ ਜ਼ਲੀਲ ਕਰ ਰਿਹਾ ਜੋ ਜਿਸ ਤਰੀਕੇ ਨਾਲ ਕੁਚਲ ਰਿਹਾ ਦੁਪਾਨੇ ਨੂੰ ਇਸ ਤਰੀਕੇ ਨਾਲ ਤੇਰੇ ਹੰਕਾਰ ਤੇਨੂੰ ਸੱਤਾ ਦਾ ਇੰਨਾ ਹੋ ਗਿਆ ਤੇਰੇ ਦਿਮਾਗ ਨੂੰ ਇੰਨਾ ਨਸ਼ਾ ਪਾਵਰ ਦਾ ਚੜ ਗਿਆ ਕਿ ਤੈਨੂੰ ਕੱਖ ਨਹੀਂ ਪਤਾ ਲੱਗਦਾ ਕਿ ਯਾਰ ਇੱਕ ਤੇਰੇ ਪੱਦਰ ਨਹੀਂ ਆ ਇਹ ਮੁੱਖ ਮੰਤਰੀ ਦੇ ਪੱਦਰ ਨਹੀਂ ਹੁੰਦੇ ਮੁੱਖ ਮੰਤਰੀ ਦੇ ਲੈਵਲ ਦੀਆਂ ਗੱਲਾਂ ਨਹੀਂ ਹੁੰਦੀਆਂ ਜਿਉਂ-ਜਿਉਂ ਵੱਡਾ ਹੁੰਦਾ ਤੁਰ ਜਾਂਦਾ ਬੰਦਾ ਬੰਦਾ ਕੋਈ ਸਨਮਾਨਜੋਗ ਅਵਰੇ ਤੇ ਪਹੁੰਚ ਜਾਂਦਾ ਓਵੇਂ-ਓਵੇਂ ਬੰਦੇ ਦੀ ਸੋਚ ਵੀ ਵੱਡੀ ਹੋ ਜਾਂਦੀ ਆ ਉਸ ਤਰ੍ਹਾਂ ਬੰਦਾ ਸੋਚਣਾ ਵੀ ਉਸ ਤਰੀਕੇ ਦਾ ਲੱਗ ਜਾਂਦਾ ਤੇ ਉਹਦਾ ਜਿਹੜਾ ਬਹੁਤ ਗੱਲਾਂ ਹੁੰਦੀਆਂ ਨੇ ਜ਼ਿੰਦਗੀ ਜਿੱਦਾਂ ਆਪਾਂ ਚੱਲਦੇ ਆ ਬਹੁਤ ਬੰਦਿਆਂ ਨਾਲ ਟਕਰਾਅ ਹੁੰਦੇ ਨੇ ਬਹੁਤ ਬੰਦਿਆਂ ਨਾਲ ਸਾਡੀਆਂ ਗਰਾਰੀਆਂ ਹੁੰਦੀਆਂ ਨੇ ਬਹੁਤ ਬੰਦਿਆਂ ਨਾਲ ਸਾਡੇ ਵਖਰੇਵੇਂ ਹੁੰਦੇ ਨੇ ਪਰ ਜਿਵੇਂ ਜਿਵੇਂ ਬੰਦਾ ਕਿਸੇ ਅੱਜ ਤਹਾਨੂੰ ਲੋਕਾਂ ਨੇ ਲੱਖਾਂ ਨਹੀਂ ਤੈਨੂੰ ਕਈ ਕੁੜਾ ਲੋਕਾਂ ਨੇ ਚੁਣਿਆ 92 ਬੰਦੇ ਚ ਤਾ ਕੇ ਚੁਣਿਆ ਪਰ ਤੂੰ ਇਸ ਪੱਦਰ ਤੇ ਆ ਜਾਏਗਾ ਇਹ ਕਿਸੇ ਨੇ ਸੋਚਿਆ ਨਹੀਂ ਸੀ ਯਾਰ ਅੱਜ ਤੂੰ ਜਿਹੜਾ ਮਹਾਲੀ ਪਰਚਾ ਦਵਾਇਆ ਚੌਥਾ ਪਰਚਾ ਭਾਨੇ ਤੇ ਹੋਇਆ ਪਹਿਲਾ ਲੁਧਿਆਣਾ ਦੂਜਾ ਪਟਿਆਲਾ ਤੀਜਾ ਹਵੋਰ ਤੇ ਅੱਜ ਚੌਥਾ ਮਹਾਲੀ ਜਿਹੜਾ ਨੂੰ ਲੈ ਗਏ ਆ ਰਿਮਾਰਟ ਤੇ ਸੀਆਈ ਦੇ ਵਿੱਚ ਤੇ ਰਾਤ ਨੂੰ ਜੋ ਕੁਛ ਉਹਨਾਂ ਹੋਣਾ ਸੀਆਈ ਦੇ ਵਿੱਚ ਜਾ ਪਹਿਲਾ ਲੁਧਿਆਣਾ ਹੋਇਆ ਉਹ ਕਿਸੇ ਤੋਂ ਭੁੱਲਿਆ ਨਹੀਂ ਆ ਪਰ ਭਰਾਵਾ ਜੇ ਤੈਨੂੰ ਹਲੇ ਕੋਈ ਕਸਰ ਰਹੇਗੀ ਬਾਕੀ ਤਾਂ ਭੇਜ ਦੇ ਧਾਣਾ ਆਪਣੀਆਂ ਪੁਲਿਸ ਦੀਆਂ ਕਰ ਦੇ ਫੋਨ ਹੁਣ ਡੀਜੀਪੀ ਨੂੰ ਲਾ ਦੇ ਡਿਊਟੀਆਂ ਪੁਲਿਸ ਦੀਆਂ ਵੀ ਘੇਰ ਲੋ ਕੋਟ ਦੁਨਾਂ ਪਿੰਡ ਤੇ ਅਵਨਾ ਵੀ ਹੈਗਾ ਜਿਹੜਾ ਭਰਾ ਉਹਦਾ ਇਹਨੂੰ ਵੀ ਚੱਕ ਲਿਓ ਚੱਕ ਕੇ ਫਿਰ ਜੋ ਭਾਨੇ ਨਾਲ ਕੀਤਾ ਇਹਦੇ ਨਾਲ ਵੀ ਕਰ ਦੇ ਹੁਣ ਘਰੇ ਮੈਂ ਕਹਿੰਦਾ ਹੋਰ ਵੀ ਨਾ ਕੋਈ ਰਹਿ ਜੇ ਹਣ ਇੱਕ ਇਹਨਾਂ ਦੀ ਦਾਦੀ ਆ ਵਿਚਾਰੀ 95 97 ਸਾਲ ਦੀ ਉਮਰ ਹੈ ਹੁਣ ਉਹ ਵੀ ਕਸਰ ਪੂਰੀ ਕਰ ਦੇ ਉਥੇ ਵੀ ਕੋਈ ਮੁਕੱਦਮਾ ਦੇ ਦੇ ਇਹਦੀਆਂ ਭੈਣਾਂ ਆ ਨੇ ਦੋ ਭਾਨੇ ਦੀਆਂ ਸਾਡੀਆਂ ਉਹ ਦੋਨਾਂ ਭੈਣਾਂ ਦੇ ਉੱਤੇ ਵੀ ਤੂੰ ਮੁਕੱਦਮਾ ਦਰਜ ਕਰ ਦੇ ਬਾਪੂ ਆ ਬਜ਼ੁਰਗ ਉਥੇ ਵੀ ਕਰ ਦੇ ਹੁਣ ਮਟਾ ਦੇ ਸ਼ੱਕਾਂ ਐ ਕਸਰਾਂ ਕੱਢ ਦੇ ਪੂਰੀਆਂ ਮਾਂ ਦੀ ਰੀਜ ਪੂਰੀ ਕਰ ਲੈ ਰਹਿ ਨਾ ਜਾਵੇ ਦਿਲ 'ਚ ਕੋਈ ਵੀ ਬੰਦਾ ਯਾਰ ਆ ਰਹਿ ਗਿਆ ਸੀ ਉਦੋਂ ਆ ਰਹਿ ਗਿਆ ਸੀ ਆ ਰਗੜਨਾ ਸੀ ਆ ਮਸਲਣਾ ਸੀ ਸੋ ਜਿੰਨੇ ਬੰਦੇ ਆ ਰਗੜਦੇ ਮਸਲਦੇ ਹੁਣ ਪਰ ਇੱਕ ਗੱਲ ਚੇਤੇ ਰੱਖੀ ਐਡੀ ਉੱਚੀ ਨਾ ਕੰਧ ਕਰ ਨਫਰਤ ਦੀ ਐਡੀਆਂ ਉੱਚੀਆਂ ਕੰਧਾਂ ਨਾ ਕਰ ਨਫਰਤ ਦੀਆਂ ਕਿ ਆਪਦੇ ਵਾਰੀ ਇਹ ਨਫਰਤ ਦੀਆਂ ਕੰਧਾਂ ਟੱਪਣੀ ਔਖੀ ਹੋ ਜਾ ਠੀਕ ਆ ਜੇ ਤੇਰੇ ਕੋਲ ਤੰਤਰ ਹੈ ਤੇਰੇ ਕੋਲੇ ਸਪਲਸੇ ਤੂੰ ਪਾਵਰ ਚ ਐ ਤੇਰਾ ਹੁਕਮ ਜਿੱਧਰ ਨੂੰ ਵੀ ਹੁੰਦਾ ਸਭ ਸਿਰ ਮੱਥੇ ਮੰਨਦੇ ਆ ਉਹਨੂੰ ਪਰ ਇਹ ਪਾਵਰ ਆਇ ਤਾਕਤਾਂ ਆ ਜਿਹੜੀ ਅੱਜ ਪੁਲਿਸ ਤੇਰੇ ਆਖੇ ਲੱਗ ਕੇ ਛੱਦਰ ਢਾ ਰਹੀ ਆ ਸਾਡੇ ਵਰਗਿਆਂ ਤੇ ਪਰਚੇ ਕਰ ਰਹੀ ਆ ਜਲਮ ਕਰ ਰਹੀ ਆ ਕੱਲ ਨੂੰ ਜਿਹਦੀ ਸਰਕਾਰ ਆਗੇ ਉਹਦੀ ਹੋਣੀ ਆ ਜਿਹੜਾ ਕੁਰਸੀ ਦੇ ਬੈਠਾ ਹੋਇਆ ਉਹਦੀ ਹੋਣੀ ਆ ਇਹ ਜਿਹੜੇ ਤੇ ਪਹਿਲਾਂ ਕੁਰਸੀਆਂ ਦੇ ਬੈਠੇ ਸੀ ਇਹ ਉਹਨਾਂ ਦੀ ਸੀ ਇਹ ਉਹਨਾਂ ਦੀ ਸੀ ਪਰ ਜੋ ਤੂੰ ਕਰ ਰਿਹਾ ਬਹੁਤ ਗਲਤ ਕਰ ਰਿਹਾ ਬਹੁਤ ਜਿਆਦਾ ਗਲਤ ਕਰ ਰਿਹਾ ਕੀ ਪੰਜਾਬ ਦੇ ਲੋਕੋ ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਯਾਰ ਕਿ ਕੀ ਭਾਨਾ ਐਡਾ ਵੱਡਾ ਕੋਈ ਖਤਰਨਾਕ ਹੱਤਵਾਦੀ ਐ ਕਿ ਉਹਨੂੰ ਬਰਫ ਦੀਆਂ ਸਿੱਲੀਆਂ ਦੇ ਲਟਾਇਆ ਜਾ ਰਿਹਾ ਉਹਦੇ ਨੱਕ ਦੇ ਵਿੱਚ ਪਾਣੀ ਪਾਇਆ ਜਾ ਰਿਹਾ ਉਹਦੀਆਂ ਵੀਡੀਓ ਨੰਗੇ ਦੀਆਂ ਕਰਕੇ ਬਣਾਈਆਂ ਜਾ ਰਹੀਆਂ ਐ ਮੁੱਖ ਮੰਤਰੀ ਨੂੰ ਦਿਖਾਉਣ ਦੀ ਖਾਤਰ ਇਹ ਬਦਲਾ ਯਾਰ ਇਹ ਬਦਲਾ ਸੀ ਇਸ ਕਰਕੇ ਤੈਨੂੰ ਇੰਨਾ ਲੋਕਾਂ ਨੇ ਵੋਟਾਂ ਪਾਈਆਂ ਇੰਨੇ ਬਦਲਾਖੋਰੀ ਦੀ ਰਾਜਨੀਤੀ ਤੇ ਤੂੰ ਆਏਗਾ ਐਸ ਤਰੀਕੇ ਦਾ ਤੂੰ ਉਤਰੇਗਾ ਜਮਾ ਹੀ ਮਸਲ ਦੇ ਲਈ ਕੁਚਲਣ ਲਈ ਤੂੰ ਉਤਰੇਗਾ ਇਹ ਕਿਸੇ ਨੇ ਸੋਚਿਆ ਨਹੀਂ ਸੀ ਪੰਜਾਬ ਦੇ ਬੰਦੇ ਨੇ ਪਰ 92 ਜਿਹੜੇ 91 90 ਜਿਹੜੇ ਦੂਜੇ ਰਹਿ ਗਏ ਉਹਨਾਂ 'ਚ ਸਾਰਿਆਂ ਦੀ ਕੋਈ ਜ਼ਮੀਰਾਂ ਮਰ ਚੁੱਕੀਆਂ ਕਿਸੇ ਬੰਦੇ ਨੇ ਕੋਈ ਹਾਜ਼ਾਰਾਂ ਨਹੀਂ ਮਾਰਿਆ ਹਾਜ਼ਾਰਾਂ ਦਾ ਕੀ ਮਾਰਨਾ ਸਭ ਮਿੱਟੀ ਦੇ ਮਾਦੋ ਆ ਜੋ ਇਹ ਕਹਿੰਦੇ ਆ ਉਹ ਪਾਰ ਪਰ ਮੈਂ ਧੰਨਵਾਦ ਕਰਦਾ ਇੱਥੇ ਉਹਨਾਂ ਜਾਗਦੀ ਜ਼ਮੀਰ ਵਾਲੇ ਜਿਹੜੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ ਬਰਨਾਲੇੋਂ ਮੁੰਡਾ ਜੋਤ ਬੜਿੰਗ ਰਾਜੂ ਆ ਮੁੰਡਾ ਸਾਧੂ ਵਾਲੇ ਤੋਂ ਹੋਰ ਵੀ ਕਈ ਨੌਜਵਾਨ ਐ ਜਿਨ੍ਹਾਂ ਨੇ ਲਿਖ ਕੇ ਵੀ ਪਾਇਆ ਬੋਲ ਕੇ ਵੀ ਪਾਇਆ ਕਿ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਇਸ ਪੱਖ ਦੇ ਉੱਤੇ ਭਾਨੇ ਸਿੱਧੂ ਦੇ ਨਾਲ ਆ ਉਹਨਾਂ ਦਾ ਧੰਨਵਾਦ ਹਲੇ ਹੀ ਬੰਦਾ ਨੇ ਅੰਦਰ ਜ਼ਮੀਰ ਜਾਗਦੀ ਆ ਪਰ ਜਿਹੜੇ ਹਲੇ ਵੀ ਚੁੱਪ ਨੇ ਹਲੇ ਵੀ ਲੱਗਦਾ ਹੈ ਉਹ ਤੁਸੀਂ ਆਪੇ ਹਿਸਾਬ ਲਾ ਲਓ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਸਾਡੀ ਕੋਈ ਭਵੰਤ ਸਿੰਘ ਮਾਨ ਨਾਲ ਨਿੱਜੀ ਲੜਾਈ ਨਹੀਂ ਆ ਕੋਈ ਨਿੱਜੀ ਅਸੀਂ ਖਾਲ ਵੱਟ ਦਾ ਘ ਜਮੀਨ ਜ਼ਾਇਦ ਦਾ ਰੌਲਾ ਨਹੀਂ ਆ ਸਾਡਾ ਰੌਲਾ ਸਿਰਫ ਇਹਨਾਂ ਕਿ ਉਹ ਪੰਜਾਬ ਲਈ ਮਾਰੂ ਨੀਤੀਆਂ ਲਾਗੂ ਕਰ ਰਿਹਾ ਹੈ ਅਸੀਂ ਉਹਦਾ ਵਿਰੋਧ ਕਰਦੇ ਹਾਂ ਅਸੀਂ ਉਹਨੂੰ ਸਵਾਲ ਕਰਦੇ ਹਾਂ ਸਵਾਲ ਸਿਰਫ ਇਹਨਾਂ ਇਹ ਸਵਾਲ ਭਾਂਸਿਆਂ ਆਈ ਰਹਿਣੇ ਆਈ ਰਹਿਣੇ ਆ ਠੀਕ ਆ ਤੂੰ ਜਲਮ ਕਰਾਏਂਗਾ ਸਾਨੂੰ ਪਤਾ ਸਭ ਤੇ ਕਰਾਏਂਗਾ ਕਰਾ ਰੱਜ ਕੇ ਕਰਾ ਕਸਰਾਂ ਨਾ ਰਹਿ ਜਾਣ ਕੋਈ ਕੱਢ ਦੇ ਪੂਰੀਆਂ ਕਰ ਦੇ ਪਰ ਇਹ ਆਵਾਜ਼ ਜਾਉਂਦੇ ਜੀ ਨਹੀਂ ਬੰਦ ਕਰ ਸਕਦਾ ਇਹ ਤਾਂ ਪੰਜਾਬ ਦੇ ਹੱਕ ਚ ਐਂ ਬੋਲੂਗੀ ਇਹ ਪੰਜਾਬ ਦੇ ਹੱਕ ਚ ਇਹ ਆਵਾਜ਼ ਐਂ ਗੂੰਜੂਗੀ ਮੈਂ ਧੰਨਵਾਦ ਕਰਦਾ ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ ਰਾਜਸਥਾਨ ਤੋਂ ਹਰਿਆਣੇ ਤੋਂ ਦਿੱਲੀ ਤੋਂ ਬਹੁਤ ਦੂਰ ਦਰੇਡੋਂ ਸਾਡੇ ਨੌਜਵਾਨ ਭਰਾ ਸਾਡੇ ਬਜ਼ੁਰਗ ਸਾਡੀਆਂ ਮਾਵਾਂ ਭੈਣਾਂ ਇੱਥੋਂ ਤੱਕ ਲੁਧਿਆਣੇ ਦੇ ਵਿਚਾਰੇ ਇੱਕ ਅੰਗਹੀਣ ਬੱਚੇ ਆਏ ਜਿਨ੍ਹਾਂ ਨੂੰ ਅੱਖਾਂ ਤੋਂ ਬਿਲਕੁਲ ਵੀ ਨਹੀਂ ਦਿਖਦਾ ਸੀ ਉਹ ਵੀ ਇੱਥੇ ਆਏ ਆ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਉਹਨਾਂ ਨੇ ਵੀ ਭਾਨੇ ਦਾ ਕੋਈ ਕੰਮ ਕਰਾਇਆ ਸੀਗਾ ਉਹ ਵੀ ਵਿਚਾਰੇ ਇੱਥੇ ਆ ਕੇ ਐਨੀ ਠੰਡ ਚ ਆ ਹੁਣ ਹੀ ਗਿਆ ਹਲੇ ਘੰਟਾ ਤੋਂ ਘੰਟੇ ਪਹਿਲਾਂ ਤੁਸੀਂ ਇੰਨਾ ਸਾਥ ਦਿੱਤਾ ਸੁਰੂ ਦਿਲੋਂ ਬਈ ਤੁਹਾਡਾ ਧੰਨਵਾਦ ਸਾਰਿਆਂ ਦਾ ਜਿੰਨੇ ਵੀ ਆਏ ਹੋ ਤੁਹਾਡਾ ਇੱਕ ਇੱਕ ਕਦਮ ਸਿਰ ਮੱਥੇ ਆ ਚਲ ਕੇ ਆਇਆ ਦਾ ਸੋ ਅਪੀਲ ਆ ਅਗਲਾ ਪ੍ਰੋਗਰਾਮ ਆਪਾਂ 5 ਨੂੰ ਆ ਮੈਂ ਫੇਰ ਕਹਿਣਾ ਜਾਗ ਤੇ ਜ ਰਹਿ ਕੇ ਸ਼ਾਂਤਮਈ ਤਰੀਕੇ ਦੇ ਨਾਲ ਕਿਉਂਕਿ ਇਹਨਾਂ ਨੇ ਸਾਰੀ ਗੱਲ ਨੂੰ ਲੀਹੋਂ ਲਾਉਣ ਦੀ ਕੋਸ਼ਿਸ਼ ਕਰਨੀ ਹੈ ਇਹਨਾਂ ਨੇ ਢਕਾਉਣਾ ਇਹਨਾਂ ਨੇ ਅਕਸਾਉਣਾ ਇਹਨਾਂ ਨੂੰ ਆਇਆ ਵੀ ਜਿਹੜਾ ਸ਼ਾਂਤਮਈ ਸੰਘਰਸ਼ ਹੁੰਦਾ ਉਹ ਜਿੱਤਿਆ ਜਾਂਦਾ ਆਪਾਂ ਨੂੰ ਪਤਾ ਆਪਾਂ ਦਿੱਲੀ ਸ਼ਾਂਤਮਈ ਤਰੀਕੇ ਨਾਲ ਜਾਤ ਕੇ ਰਹਿ ਕੇ ਜਿੱਤ ਕੇ ਆਏ ਹਾਂ ਪਰ ਜਦੋਂ ਕੋਈ ਨਾ ਕੋਈ ਇਹਨਾਂ ਨੂੰ ਲੱਗਦਾ ਕਿ ਕੋਈ ਨਾ ਕੋਈ ਅੜ ਜਾ ਦਿਓ ਨੌਜਵਾਨੀ ਹੁੰਦੀ ਹੈ ਛੇਤੀ ਖੂਨ ਕਰਮ ਹੁੰਦਾ ਆਪਾਂ ਛਿੱਧੀ ਛਿੱਧੀ ਨੂੰ ਘਾਟ ਚ ਆਉਨੇ ਆ ਉਧਰ ਨੂੰ ਨਹੀਂ ਮੇਰਾ ਵੀਰ ਜਾਣਾ ਬਹੁਤ ਢੰਗ ਤਰੀਕੇ ਹਤਕੰਡੇ ਅਪਣਾਉਣਗੇ ਪਰ ਆਪਾਂ ਜਾਤ ਤੇ ਰਹਿਣਾ ਹੈ ਸ਼ਾਂਤਮਈ ਰਹਿਣਾ ਹੈ ਅਕਸਾ ਕੇ ਕਿਉਂਕਿ ਨੁਕਸਾਨ ਪੰਜਾਬ ਦਾ ਪਹਿਲਾਂ ਬਹੁਤ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਸਾਡੇ ਮਾਮਾ ਦੇ ਪੁੱਤ ਭੈਣਾਂ ਦੇ ਭਰਾ ਕਿਸੇ ਸਿਸਟਮ 'ਚ ਫਸਣ ਚਾਹ ਇਹਨਾਂ ਨੂੰ ਅਲਝਾਉਣ ਇਹ ਕਿਉਂਕਿ ਤਿਆਰੀ ਕਰੀ ਬੈਠੇ ਆ ਇਹਨਾਂ ਨੇ ਤੁਹਾਡਾ ਸ਼ਿਕਾਰ ਖੇਡਣ ਦੀ ਤਿਆਰੀ ਕਰੀ ਬੈਠੇ ਆ ਤੁਸ ਕਰਕੇ ਬੇਨਤੀ ਹੈ ਭਾਈ ਸਾਰਿਆਂ ਨੂੰ ਕਿ ਤੁਸੀਂ ਬਹੁਤ ਵੱਡਾ ਸਾਥ ਦਿੱਤਾ ਕੋਈ ਆਪਣੇ ਕੋਈ ਗੱਲ ਕੋਈ ਤੂੰ ਦੂ ਗੱਲਾਂ ਆਪਣੇ ਤਰਫੋਂ ਰੱਖ ਬਈ ਨਹੀਂ ਬਸ ਭਾਈ ਇਹ ਹੀ ਹੈ ਜਿਹੜਾ ਉੱਚੀ ਬੋਲ ਵਾਲਾ ਬਸ ਇਹ ਹੀ ਆ ਜੋ ਬਾਈ ਨੇ ਦੱਸਿਆ ਪੰਜ ਤਰੀਕ ਦੀ ਕਾਲ ਹੈ ਬਸ ਉਸ ਦਿਨ ਸਾਰੇ ਨੌਜਵਾਨਾਂ ਨੂੰ ਕਹਿਣਾ ਚਾਹਣਾ ਜਥੇਬੰਦੀ ਵਾਲੇ ਜਿਵੇਂ ਜਾਬਤ ਰੱਖਦੇ ਆ ਆਪਾਂ ਉਵੇਂ ਹੀ ਜਾਬਤ ਰੱਖ ਕੇ ਚੱਲਦਾ ਬਸ ਦੇਖੋ ਇਹ ਬੰਦੇ ਨੇ ਤੁਸੀਂ ਕਦੇ ਦੇਖਿਆ ਨਹੀਂ ਹੋਣਾ ਇਹ ਫਿਰਮਾਂ ਫਰਮਾਇਆਂ ਬਣਾਉਂਦਾ ਆਪਣੇ ਨਾਲ ਦੂਜੇ ਨਾਲ ਭਾਨੇ ਨਾਲ ਤੇ ਆਸੇਬਖੌਲ ਵਾਲੀਆਂ ਇਹਦੇ ਕੋਈ ਏਜੰਟ ਨੂੰ ਫੋਨ ਨਹੀਂ ਕੀਤਾ ਲੈਣਾ ਨਹੀਂ ਦੇਣਾ ਨਹੀਂ ਚੱਕ ਕੇ ਅੱਜ ਨਾਵੇਂ ਪਰਚੇ 'ਚ ਇਹ ਵੀ ਪਾਤਾ ਕਿਉਂ ਮਗਰ ਘਰੇ ਗੁਰੇ ਨਾ ਦਿਓ ਇਹ ਆਪਾਂ ਪਹਿਲਾ 80 90 ਦਾ ਦੌਰ ਸੁਣਦੇ ਰਹੇ ਆ ਇੱਕ ਦੇ ਪਰਚਾ ਫਿਰ ਦੂਜੇ ਤੇ ਬਸਾਰੇ ਪਰਿਵਾਰ ਤੇ ਬਸਾਰੀ ਚੱਕਲੇ ਫਿਰ ਉਹ ਜੱਦੇ ਮਾਰਤੇ ਖਪਾਤੇ ਇਹ ਸਾਰਾ ਹਿਸਟਮ ਜਿਹੜਾ ਚੱਲਦਾ ਰਿਹਾ 80 90 ਦੇ ਧਾਕੇ ਦੇ ਵਿੱਚ ਵੀ ਉਹ ਆਪਾਂ ਅੱਜ ਦੇਖ ਰਹੇ ਆ ਕਿ ਕਿਵੇਂ ਪਹਿਲਾਂ ਭਾਂਡੇ ਨੂੰ ਭਾਂਡੇ ਦੇ ਭਰਾ ਨੂੰ ਉਦੋਂ ਅੱਗੇ ਹੋਰ ਸਾਰੇ ਬੰਦਿਆਂ ਨੂੰ ਲਪੇਟੀ ਤੁਰਿਆਓ ਇਸ ਲਈ ਬਾਈ ਗਿਣਤੀ ਆ ਸਾਰਿਆਂ ਨੂੰ ਧੰਨਵਾਦ ਸਾਰਿਆਂ ਦਾ ਕਿ ਤੁਸੀਂ ਵੱਡੀ ਗਿਣਤੀ ਚ ਆਏ ਹੋ ਬਹੁਤ ਸਾਦਤਾ ਹੈ ਤੁਸੀਂ ਐਨੀ ਠੰਡ ਚ ਐਨੀ ਧੁੰਦ ਸੀਗੀ ਪਰ ਤੁਸੀਂ ਕਮਾਲ ਕਰਤੀ ਜਮ ਐਣ ਖੀਰ ਤੱਕ ਸਾਰੇ ਬਜ਼ਾਰਿਆਂ ਨੂੰ ਬੋਲ ਕੇ ਜਦੋਂ ਉਹ ਗਏ ਆ ਉਦੋਂ ਸੁਣ ਕੇ ਗਏ ਹੋ ਕਈ ਭਰਾ ਰਹਿ ਵੀ ਗਏ ਕਿੰਗਾ ਤੋਂ ਕਈ ਬਲਾਈ ਵੀ ਨਹੀਂ ਗਏ ਉਹਨਾਂ ਦਾ ਨਾਮ ਵੀ ਅਸੀਂ ਲੈਤਾ ਸੀ ਕਿਉਂਕਿ ਉਦੋਂ ਆਥਰ ਦੇ ਵਿੱਚ ਧੁੰਦ ਡਿੱਗਣ ਲੱਗ ਗਈ ਸੀ ਕਿ ਸਾਨੂੰ ਐ ਸੀ ਭਾਈ ਜਾਨ ਦੂਰ ਦਰਡੇ ਤੋਂ ਬਹੁਤ ਆਏ ਸੀ ਕਈ ਤੰਬਰਸਤੋਂ ਆਏ ਆ ਜਲੰਧਰ ਤੋਂ ਆਇਆ ਫਤਿਹਗੜ ਸਾਹਿਬ ਤੋਂ ਆਇਆ ਇੱਥੇ ਰਹਿ ਪਿਆ ਧੁੰਦ ਕਰਕੇ ਸਾਡੇ ਕੋਲੀ ਰਹਿ ਪਿਆ ਕਰੇ ਇੱਥੇ ਪਿੰਡ ਕਿ ਨੌਜਵਾਨ ਪਹੁੰਚ ਵੀ ਨਹੀਂ ਸਕੀ ਕਈ ਨੌਜਵਾਨ ਵਿਚਾਰੇ ਨੂੰ ਅੱਧ ਜਿਹੀ ਮੋੜਤਾ ਡਰਾਇਆ ਬਹੁਤ ਗਿਆ ਰਾਤ ਹੀ ਬਹੁਤ ਫੋਨ ਕੀਤੇ ਸੱਚਵਾਨੇ ਆ ਮੂਨਕਾਲਾ ਸੱਚਵਾਨ ਉਹ ਸਾਡੇ ਮਿੱਤਰਾਂ ਨੂੰ ਫੋਨ ਕਰੀ ਜਾਂਦਾ ਸੀ ਇੱਧਰ ਇੱਕੋ ਮੁੰਡੇ ਸੀਗੇ ਗੱਗੜਪੁਰ ਤੋਂ ਉਹਨਾਂ ਨੂੰ ਫੋਨ ਆਇਆ ਆਪਣੇ ਕਰਾਚੋ ਤੋਂ ਆਪਣੇ ਤਾਂ ਭਾਂਤ ਦੇ ਪੀਏ ਦਾ ਕਹਿੰਦਾ ਕਹਿੰਦਾ ਜੀ ਤੁਸੀਂ ਉੱਥੇ ਜਾਣਾ ਨਹੀਂ ਉਹ ਕਹਦੇ ਆ ਚਕਤਰਾਜੀ ਕਾਟਾ ਪਾੜਤਾ ਸਾਡੇ ਨਾਲ ਅਜੇ ਤਬਾਦ ਕਲਾਮ ਨਾ ਕਰੋ ਤੁਸੀਂ ਜੋ ਜ਼ੁਲਮ ਕਰ ਰਹੇ ਆ ਬਿਲਕੁਲ ਯਾਰ ਅੱਜ ਤੁਸੀਂ ਸਾਥ ਦਿੱਤਾ ਬਾਈ ਮੈਂ ਤੁਹਾਡਾ ਇਸ ਕਰਕੇ ਧੰਨਵਾਦ ਕਰਦਾ ਕਿ ਤੁਸੀਂ ਅੰਨੀ ਭਗਤੀ ਚੋਂ ਨਿਕਲ ਕੇ ਖਦੁ ਪੱਟੀ ਲਾ ਕੇ ਸਹੀ ਤੇ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦਾ ਜਿਗਰਾ ਰੱਖਿਆ ਇਸ ਲਈ ਤੁਹਾਡਾ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਹਮੇਤੀ ਸੀਗੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਕਿ ਤੁਸੀਂ ਇਸ ਪੱਖ ਦੇ ਉੱਤੇ ਹੱਕ ਤੇ ਸੱਚ ਦੀ ਆਵਾਜ਼ ਦੇ ਨਾਲ ਖੜੇ ਹੋ ਜੁਲਮ ਦੇ ਖਿਲਾਫ ਖੜੇ ਹਾਂ ਪਰ ਇਹ ਜੁਲਮ ਇਹਦੀ ਜੜ ਪਟਣੀ ਆ ਸਰੂਰ ਵਾਲੇ ਮੈਂ ਅੱਜ ਦਿਨੇ ਸਟੇਜ ਤੋਂ ਵੀ ਕਿਹਾ ਸੀ ਇਹ ਜੁਲਮ ਦੀ ਜੜ ਇਹ ਜਿਹੜੀ ਰਾਜਧਾਨੀ ਕਹਿੰਦੇ ਸਾਡੀ ਰਾਜਧਾਨੀਆਂ ਸਰੂਰ ਕੋਈ ਰਾਜ ਸਰ ਹਲਾ ਨਹੀਂ ਸਕਦਾ ਉਹ ਰਾਜਧਾਨੀ ਤੁਸੀਂ ਜਿਮਣੀ ਚੋਣ ਚ ਵੀ ਪਟਕੇ ਦਿਖਾਤੀ ਤੇ ਇਹ ਜ਼ਾਲਮ ਸਰਕਾਰ ਦੇ ਜਿਹੜਾ 24 ਦੀ ਚੋਣ ਤੁਸੀਂ ਪਟੜੀਆਂ ਪਟੜੀਆਂ ਜੇ ਆਪਾਂ ਨਾ ਪੱਟ ਸਕੇ ਜਣਾ ਤਾਂ ਫਿਰ ਯਾਦ ਰੱਖਿਓ ਜੁਲਮ ਇਹ ਤਸੀਹੇ ਤਸ਼ੱਦਦ ਇਹ ਇਤੋਂ ਵੀ ਜ਼ਿਆਦਾ ਜਬਰਦਸਤ ਤਰੀਕੇ ਨਾਲ ਆਉਣਗੇ ਕਿਉਂਕਿ ਇਹਨੂੰ ਲੱਗੂਗਾ ਵੀ ਅਸੀਂ ਅੱਗੇ ਸਾਡਾ ਹੀ ਕਰਤਾ ਅੱਗੇ ਜਲੰਧਰ ਇਹ ਜੀਵਨੀ ਚੋਣ ਜਿੱਤ ਗਈ ਸੀ ਉਦੋਂ ਹੰਕਾਰ ਵਧਿਆ ਪਰ ਜੇ ਦੁਵਾਰਾ 24 ਤੇ ਜਿੱਤ ਕੇ ਮੇਰੀ ਗੱਲ ਯਾਦ ਰੱਖਿਓ ਤਾਂ ਇਹ ਵੱਡੇ ਪੱਦਰ ਤੇ ਪੰਜਾਬ ਦਾ ਨੁਕਸਾਨ ਕਰਨਗੇ ਸਾਰੀਆਂ ਜਥੇਬੰਦੀਆਂ ਨੂੰ ਪਹਿਣਗੇ ਉਹਨਾਂ ਨੂੰ ਖਡਾਉਣ ਦੀ ਕੋਸ਼ਿਸ਼ ਤਾਂ ਹੋ ਹੀ ਰਹੀ ਹੈ ਜਥੇਬੰਦੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਲਗਾਤਾਰੇ ਕਰ ਰਹੇ ਆ ਆਪਣੇ ਬੰਦੇ ਛੱਡ ਕੇ ਆਪਣੇ মিডিਆ ਰਾਹੀਂ ਆਪਣੇ ਆਈਟੀ ਸੈਲ ਰਾਹੀਂ ਇਹ ਬਕਾਊ ਆ ਜੀ ਇਹ ਧਰਨਿਆਂ ਤੇ ਬਹਿ ਜਾਂਦੇ ਆ ਜੀ ਇਹ ਦਿਨ ਤੋਂ ਬੰਦੇ ਨਹੀਂ ਥਿਉਣੇ ਜੀ ਇਹ ਜਗਾ ਦੇਖ ਕੇ ਬਹਿ ਜਾਂਦੇ ਭਵੰਤ ਕਹਿੰਦਾ ਵਜਾ ਨਹੀਂ ਦੇਖਦੇ ਇਹ ਲਗਾਤਾਰ ਫੰਡ ਇਕੱਠਾ ਕਰਨੇ ਮਾਰੇ ਤੁਰ ਪੈ ਨੇ ਧਰਨਿਆਂ ਨੂੰ ਕਿਉਂਕਿ ਜੇ ਜੱਥੇਬੰਦੀਆਂ ਖਤਮ ਹੋ ਗਈਆਂ ਤੁਹਾਡੇ ਤੇ ਛਿੱਤਰਫੇਰ ਨੇ ਤੁਹਾਡੇ ਦੇ ਕਬਜ਼ਾ ਕਰਨਾ ਬਹੁਤ ਸੌਖਾ ਹੋ ਜੂ ਤੁਹਾਡੇ ਹੱਕ ਮਾਰਨੇ ਬਹੁਤ ਸੌਖੇ ਹੋ ਜਾਣਗੇ ਇਹ ਗੱਲ ਦਾ ਖਿਆਲ ਰੱਖਿਓ ਜੱਥੇਬੰਦਕ ਰੂਪ ਚ ਪਿੰਡਾਂ ਦੇ ਵਿੱਚ ਵੱਡੇ ਪੱਧਰ ਤੇ ਇਕੱਠੇ ਹੋਜੋ ਤੇ ਆਉਣ ਵਾਲੇ ਸਮੇਂ ਚ 24 ਚ ਸਾਰੇ ਪੰਜਾਬ ਵਿੱਚ ਬੰਦੇ ਖੜੇ ਕਰਾਂਗੇ ਸਾਰੇ ਪੰਜਾਬ ਵਿੱਚ ਮੰਚ ਬਣਾ ਕੇ ਬੰਦੇ ਖੜਾ ਕਰਾਂਗੇ ਐਮਪੀ ਚੋਣਾਂ ਦੇ ਵਿੱਚ ਸਾਥ ਦਿਓ ਬਈ ਖੇਤਰੀਤਰ ਜੋ ਪੰਜਾਬ ਦੀ ਗੱਲ ਕਰੇ ਸਾਡੀ ਬੋਲੀ ਸਾਡੇ ਪਾਣੀਆਂ ਸਾਡੇ ਡੈਮਾਂ ਦੀ ਗੱਲ ਸਾਡੀ ਰਾਜਧਾਨੀ ਦੀ ਗੱਲ ਸਾਡੇ ਜੋ ਇੱਥੇ ਹੱਕ ਨੇ ਸਾਡੀ ਬੇਰਜ਼ਗਾਰੀ ਦੀ ਗੱਲ ਜੋ ਪ੍ਰਵਾਸ ਦੀ ਗੱਲ ਜੋ ਨਸ਼ਿਆਂ ਨਾਲ ਮਰ ਰਹੀ ਜਵਾਨੀ ਦੀ ਗੱਲ ਕਰੇ ਤਾਂ ਉਸ ਸਮੇਂ ਉਹ ਇਸ ਲਈ ਚੋਣੇ ਆ ਕਿ ਸਾਡੇ ਉਹ ਪੰਜਾਬ ਦੇ ਵਿੱਚ ਉੱਤਰ ਬਣਨੀ ਚਾਹੀਦੀ ਆ ਬਣਾਵਾਂਗੇ ਵਾਦਾ ਰਿਹਾ ਉਹ ਪ੍ਰਮਾਤਮਾ ਦੇ ਅੱਗੇ ਉਹਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਕਿ ਕਦੇ ਪੰਜਾਬ ਨੂੰ ਪਿੱਠ ਨਹੀਂ ਦਿਖਾਵਾਂਗੇ ਹਮੇਸ਼ਾ ਪੰਜਾਬ ਨਾਲ ਖੜੇ ਆ ਅਖੀਰਲੇ ਸਾਥ ਅਖੜਾਂਗੇ ਭਾਈ ਇੱਕ ਵਾਰੀ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜ ਕੇ ਦੇਖ ਲਓ ਧੰਨਵਾਦ ਅਗਲੀ ਤੁਹਾਨੂੰ 5 ਨੂੰ 10 ਪੰਜ ਤੋਂ ਪਹਿਲਾਂ ਦੱਸ ਦਿਆਂਗੇ ਕਿ ਕਿੱਥੇ ਇਕੱਠੇ ਹੋਣਾ ਤੇ ਕੀ ਅਗਲੀ ਆਪਣੀ ਰਣਨੀਤੀ ਹੈ ਜਉਂਦੇ ਬਹਦੇ ਰਹੋ Subscribe to One India channel and never miss an update.